ਰਵਨੀਤ ਬਿੱਟੂ ਦਾ ਬਿਆਨ ਆਇਆ ਸੀਗਾ, ਜਿਹਦੇ 'ਚ ਉਹ ਕਹਿ ਰਹੇ ਸੀਗੇ, ਜੋ ਵੀ ਪ੍ਰੋਟੈਸਟ ਕਰ ਰਹੇ ਨੇ, ਕਹਿੰਦੇ ਇਹਨਾਂ ਦਾ ਐਜੂਕੇਸ਼ਨ ਨਾਲ ਕੀ ਲੈਣਾ ਦੇਣਾ?
ਰਵਨੀਤ ਬਿੱਟੂ ਦਾ ਐਜੂਕੇਸ਼ਨ ਦੇ ਨਾਲ ਕੀ ਲੈਣਾ ਦੇਣਾ ਫਿਰ? Is he a student? ਦੱਸੋ ਮੈਨੂੰ, is he a student?
But he is minister.
Doesn't matter. ਕੀ ਉਹ ਵਿਦਿਆਰਥੀ ਹੈ?
ਨਹੀਂ।
ਤੇ ਫਿਰ ਉਹਨਾਂ ਦਾ ਵੀ ਬੋਲਣਾ ਬਣਦਾ ਨਹੀਂਗਾ। ਜਿਹੜੇ ਆਏ ਨੇ, ਉਹਨਾਂ ਦੇ ਜਵਾਕਾਂ ਨੇ ਨਹੀਂ ਪੜ੍ਹਨਾ? ਜਾਂ ਸਾਡੇ ਛੋਟੇ ਵੀਰਾਂ ਭੈਣਾਂ ਨੇ ਪੜ੍ਹਨਾ ਨਹੀਂਗਾ? ਕੱਲ੍ਹ ਨੂੰ ਅਸੀਂ ਵੱਡੇ ਹੋਵਾਂਗੇ, ਸਾਡੇ ਜਵਾਕਾਂ ਨੇ ਨਹੀਂ ਪੜ੍ਹਨਾ ਉੱਧਰ ਜਾ ਕੇ? ਉਹਦੇ ਯੂਪੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਾਂ ਉਹਦੇ ਅਫੀਲੀਏਟਡ ਜਿਹੜੇ 200 ਕਾਲਜ ਆ, ਉਹਨਾਂ ਦੇ ਵਿੱਚ ਪੜ੍ਹਨਾ ਨਹੀਂਗਾ? ਤੁਸੀਂ ਨਾ ਸੁਹਿਰਦ ਹੋਵੋ ਨੌਜਵਾਨਾਂ ਦੇ ਭਵਿੱਖ ਦੇ ਲਈ, ਤੁਸੀਂ ਆਪਦੇ ਅੱਖਾਂ ਦੇ ਉੱਤੇ ਪੱਟੀ ਬੰਨ੍ਹੋ, ਕਰੋ ਸੈਂਟਰ ਵਾਲਿਆਂ ਦੀ ਚਾਕਰੀ। ਅਸੀਂ ਤਾਂ ਨਹੀਂ ਨਾ ਕਰਨੀ। ਅਸੀਂ ਆਪਦੇ ਨੌਜਵਾਨਾਂ ਦੇ ਭਵਿੱਖ ਦੇ ਲਈ ਸੁਹਿਰਦ ਹਾਂ, ਅਸੀਂ ਸੰਘਰਸ਼ ਕਰਨ ਦੇ ਲਈ ਤਿਆਰ ਹਾਂ। ਕੱਲ੍ਹ ਨੂੰ ਸਾਡੇ ਸਟੂਡੈਂਟ ਦੇ ਉੱਤੇ, ਸਾਡੇ ਵਿਦਿਆਰਥੀ ਦੇ ਉੱਤੇ, ਸਾਡੇ ਨੌਜਵਾਨ ਦੇ ਉੱਤੇ ਕੋਈ ਧੱਕਾ ਹੁੰਦਾ, ਇਹਨਾਂ ਚੂੰ ਨਹੀਂ ਕਰਨੀ। ਬੰਦਾ ਹੈ, ਉਹਦੇ ਘਰ ਦੇ ਵਿੱਚ ਨੌਜਵਾਨ ਹੈ, ਉਹਦੇ ਭਵਿੱਖ ਦਾ ਇੱਕ ਮਸਲਾ ਬਣਿਆ ਹੋਇਆ ਹੈ, ਉਹ ਉਹਦੇ ਨੌਜਵਾਨ ਦੇ ਭਵਿੱਖ ਲਈ ਨਾ ਜਾਏਗਾ, ਬੜਾ ਨਕਾਰਾ ਬੰਦਾ ਹੋਏਗਾ ਯਾਰ। ਫਿਰ ਤੁਸੀਂ ਉਹਨਾਂ ਲਿਸਟਾਂ 'ਚ ਆਉਂਦੇ ਹੋਵੋਗੇ। ਅਸੀਂ ਤਾਂ ਆਪਦੇ ਨੌਜਵਾਨਾਂ ਲਈ ਸੁਹਿਰਦ ਸੀ, ਹੈ ਤਾਂ ਰਵਾਂਗੇ, ਚੰਡੀਗੜ੍ਹ ਦੇ ਲਈ ਵੀ, ਪੰਜਾਬ ਯੂਨੀਵਰਸਿਟੀ ਦੇ ਲਈ ਵੀ।